ਪਾਏ ਪਰਚੇ, ਜੁਰਮਾਨੇ ਜਾਂ ਸਜ਼ਾਵਾਂ ਜਾਂ ਰੈੱਡ ਐਂਟਰੀਆਂ ਰੱਦ ਕੀਤੀਆਂ ਜਾਣ। ਜਿਹੜੇ ਚੱਲਦੇ ਮੋਰਚਿਆਂ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਆਪਣੇ ਰੇਲਵੇ ਟਰੈਕਾਂ ਦੇ ਉੱਤੇ ਜਾਮ ਲਾਏ, ਰੇਲਾਂ ਰੋਕੀਆਂ ਗਈਆਂ ਜਾਂ ਸ਼ੰਭੂ ਜਾਂ ਕਿਸੇ ਹੋਰ, ਉਹ ਜਿੰਨੇ ਕਿਸਾਨਾਂ ਦੇ ਉੱਤੇ ਪਰਚੇ ਪਾਏ ਗਏ ਹੈ, ਉਹ ਰੱਦ ਕਰਾਉਣ ਦੀ ਮੰਗ ਵਿੱਚ ਪਾਈ ਹੈ, ਕਿਉਂਕਿ ਬਹੁਤ ਕਿਸਾਨ ਉਸ ਗੱਲ ਤੋਂ ਚਿੰਤਤ ਹੈ ਕਿ ਰੇਲਵੇ ਟਰੈਕ ਤੇ ਜਿਹੜੇ ਧਰਨੇ ਲੱਗੇ ਸੀ ਸਾਡੇ ਤੇ ਪਰਚੇ ਹੋਏ ਹੈ। ਇਹ ਛੋਟੀਆਂ ਗੱਲਾਂ, ਵੈਸੇ ਕੋਈ ਵੱਡੇ ਮਸਲੇ ਨਹੀਂ ਕਿ ਰੇਲਵੇ ਵਾਲੇ ਪਰਚੇ ਹੁੰਦੇ ਰਹਿੰਦੇ ਆ ਤੇ ਰੱਦ ਰੁੱਦ ਹੁੰਦੇ ਆਏ ਹੈ, ਇਹ ਵੀ ਹੋ ਜਾਣੇ ਆ। ਤੇ ਇਹਦੇ ਨਾਲ ਜੋ ਮਨਰੇਗਾ ਸਕੀਮ ਪੰਜਾਬ ਦੇ ਵਿੱਚ ਚੱਲਦੀ ਹੈ, ਤਾਂ ਇੱਕ ਗੱਲ ਇਹਦੇ ਵਿੱਚੋਂ ਹੋਰ ਧਿਆਨ 'ਚ ਕਰ ਲਿਓ ਕਿ ਮਨਰੇਗਾ ਦਾ ਜੋ ਕੰਮ ਚੱਲਦਾ ਹੈ, ਉਹ ਇਕੱਲੇ ਸਾਡੇ ਮਜ਼ਦੂਰਾਂ ਵਾਸਤੇ ਨਹੀਂ ਬਾਈ। ਉਹ ਦੋ ਤੋਂ ਪੰਜ ਏਕੜ, ਸੱਤ ਏਕੜ ਤੱਕ ਦਾ ਕਿਸਾਨ ਜੇ ਖੇਤ 'ਚ ਕੰਮ ਕਰਦਾ ਤਾਂ ਪਿੰਡ ਦੀ ਪੰਚਾਇਤ ਜਾਂ ਸਰਪੰਚ ਨਾਲ ਗੱਲ ਕਰਕੇ ਉਹ ਆਪਦੇ ਖੇਤ ਵਿੱਚ ਕਰਦੇ ਕੰਮ ਦੀ ਦਿਹਾੜੀ ਵੀ ਪਵਾ ਸਕਦਾ। ਮਨਰੇਗਾ ਦਾ ਕੰਮ ਉਹਦੀ ਇਹ ਡਿਊਟੀ ਬਣਦੀ ਆ ਜੋ ਕੰਮ ਕਰਦੇ ਐ ਕਿ ਜਿਹੜੇ ਨਹਿਰੀ ਖਾਲ ਤੁਹਾਡੇ ਖੇਤਾਂ ਨੂੰ ਪਾਣੀ ਵਾਸਤੇ ਆ ਜੋ ਚੱਲਦੇ ਐ, ਤਾਂ ਉਹ ਨਹਿਰੀ ਖਾਲਿਆਂ ਦੀ ਸਫਾਈ ਕਰਨਾ ਵੀ ਮਨਰੇਗਾ ਦੇ ਅਧੀਨ ਆਉਂਦਾ, ਉਹ ਕਰਕੇ ਦੇ ਸਕਦੇ ਆ ਤੁਹਾਨੂੰ। ਮਤਲਬ ਇਹ ਗੱਲਾਂ ਤੇ ਕਦੇ ਅਸੀਂ ਗੌਰ ਨਹੀਂ ਕੀਤੀ। ਹਰ ਇੱਕ ਕਿਸਾਨ ਛੋਟਾ ਜੇ ਆਪਦੇ ਖੇਤ 'ਚ ਕੰਮ ਕਰਦਾ ਹੈ ਤਾਂ ਸਰਪੰਚ ਜਾਂ ਬੀਡੀਓ ਨਾਲ ਗੱਲ ਕਰਕੇ ਆਪਦੀ ਉਹ ਲੇਬਰ ਆਪਦੇ ਖੇਤ ਦੀ ਦਿਹਾੜੀ ਆਪਦੇ ਖੇਤ 'ਚ ਕਰਕੇ ਉਹ ਮਨਰੇਗਾ ਦੇ ਵਿੱਚੋਂ ਕੇਂਦਰ ਸਰਕਾਰ ਵੱਲੋਂ ਜੋ ਸਕੀਮ ਇਹ ਚਲਾਈ ਹੈ ਉਹ ਲੈ ਸਕਦਾ। ਇਹਦੇ ਵਿੱਚ ਵੀ ਸੱਤ ਸੌ ਰੁਪਇਆ ਦਿਹਾੜੀ ਕੰਮ ਕਰਨ ਵਾਲੇ ਦੀ ਤੇ ਦੋ ਸੌ ਦਿਨ ਸਾਲ ਦੇ ਵਿੱਚੋਂ ਜੋ ਕੰਮ ਆਪਾਂ ਨੇ ਮੰਗਿਆ, ਇਹ ਮੰਗ ਵੀ ਇਹਨਾਂ ਮੰਗਾਂ ਦੇ ਵਿੱਚ ਆਪਾਂ ਐਡ ਕੀਤੀ ਹੋਈ ਹੈ। ਤੇ ਅਗਲੀ ਜੋ ਮੋਰਚੇ ਦੇ ਵਿੱਚ, ਉਹ ਚਾਹੇ ਦਿੱਲੀ ਵਾਲੇ ਮੋਰਚੇ ਦੇ ਹੋਣ, ਚਾਹੇ ਚੱਲੇ ਚੌਦਾਂ ਮਹੀਨੇ ਸ਼ੰਭੂ ਖਨੌਰੀ ਬਾਰਡਰਾਂ ਦੇ ਮੋਰਚਿਆਂ ਵਾਲੇ ਹੋਣ, ਜਾਂ ਪੰਜਾਬ ਦੇ ਵਿੱਚ ਕਿਤੇ ਕੋਈ ਮੋਰਚਾ ਲੱਗ ਗਿਆ, ਉਹਨਾਂ ਮੋਰਚਿਆਂ ਦੀ ਸਪੋਰਟ ਦੇ ਵਿੱਚ ਸਾਡਾ ਕੋਈ ਕਿਸਾਨ ਨੌਜਵਾਨ, ਸਾਡਾ ਬਜ਼ੁਰਗ ਚੜ੍ਹਾਈ ਕਰ ਗਿਆ, ਸ਼ਹੀਦ ਹੋ ਗਿਆ, ਉਹਨਾਂ ਦੇ ਪਰਿਵਾਰਾਂ ਦੀਆਂ ਉਹ ਸਮੱਸਿਆਵਾਂ ਜਿਉਂ ਦੀਆਂ ਤਿਉਂ ਪਈਆਂ, ਕਿਉਂਕਿ ਸਰਕਾਰ ਨੇ ਉਸ ਗੱਲ ਤੋਂ ਪੈਰ ਆਪਦੇ ਪਿੱਛੇ ਖਿੱਚੇ ਹੈ। ਉਹ ਮੰਗ ਹੈ ਕਿ ਉਹਨਾਂ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਜੋ ਆਪਣੀ ਦਸ ਲੱਖ ਦੀ ਮੰਗ ਹੈ, ਉਹ ਚੋਂ ਪੰਜ ਲੱਖ ਚਾਹੇ ਦਿੰਦੇ ਹੈ, ਉਹ ਪਈਆਂ, ਤੇ ਨੌਕਰੀਆਂ ਉਹਨਾਂ ਪਰਿਵਾਰਾਂ ਦੇ ਜੀਆਂ ਨੂੰ ਉਹ ਪਈਆਂ ਹਲੇ ਜਿਹੜੇ ਪਰਿਵਾਰਾਂ ਨੂੰ ਨਹੀਂ ਮਿਲੇ, ਉਹ ਮੰਗ ਵੀ ਆਪਾਂ ਇਹਦੇ ਵਿੱਚ ਐਡ ਕੀਤੀ ਹੈ। ਜਾਣੀ ਇਹ ਮੰਗਾਂ ਜਿੰਨੀਆਂ ਕਿਸਾਨਾਂ ਮਜ਼ਦੂਰਾਂ ਨਾਲ ਜੁੜਦੀਆਂ, ਮੋਰਚੇ ਨਾਲ ਜੁੜਦੀਆਂ, ਹਲੇ ਕੇਂਦਰ ਨਾਲ ਕਿ ਜਿਹੜੀਆਂ ਮੰਗਾਂ ਮੰਨੇ ਆ ਦੋ ਹਜ਼ਾਰ ਵੀਹ ਦੇ ਵਿੱਚ, ਉਹ ਐਮਐਸਪੀ ਦੀ ਗਰੰਟੀ ਕਾਨੂੰਨ ਜਾਂ ਆਪਣੇ ਬਿਜਲੀ ਐਕਟ ਦੋ ਹਜ਼ਾਰ ਵੀਹ ਵਾਲੀ ਮੰਗ ਸੀਗੀ, ਉਹ ਬੇਸ਼ੱਕ ਉਹ ਲਾਗੂ ਕਰਕੇ ਨਵਾਂ ਸਾਡੇ ਉੱਤੇ ਐਕਟ ਠੋਪ ਰਿਹਾ, ਉਹ ਰੱਦ ਨਹੀਂ। ਇਹਨਾਂ ਮੰਗਾਂ ਨੂੰ ਲੈ ਕੇ ਜੋ ਕੇਂਦਰ ਨਾਲ ਆ, ਉਹ ਵੀ ਇਹਦੇ ਵਿੱਚ ਹੈ। ਇਹਨਾਂ ਮੰਗਾਂ ਨੂੰ ਸਾਰੀਆਂ ਨੂੰ ਲੈ ਕੇ ਆਪਣੇ ਆਉਣ ਵਾਲੇ ਇਹ ਪ੍ਰੋਗਰਾਮ ਹੈ ਬਈ, ਜਿਹੜਾ ਨੂੰ ਤੁਸੀਂ ਤਕੜੇ ਹੋ ਕੇ ਲਾਗੂ ਕਰਨਾ, ਕਿਉਂਕਿ ਇਸ ਗੱਲ ਤੋਂ ਨਾ ਝਿਜਕਿਓ ਕਿ ਗਿਣਤੀ ਘੱਟ ਹੋ ਸਕਦੀ ਹੈ। ਉਹ ਵਿਚਾਰ ਲਾਂਗੇ ਅਸੀਂ ਟੀਮ ਦੇ ਨਾਲ ਕਿ ਕਿਹੜੇ।